ਦਸ਼ਮੇਸ਼ ਪਿਤਾ ਦੀ ਦੂਜੀ ਜੰਗ। ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਜੰਗਾਂ ਦੀ ਲੜੀਵਾਰ ਇਤਿਹਾਸਿਕ ਜਾਣਕਾਰੀ ਵਿੱਚ ਅੱਜ ਅਸੀਂ ਦਸ਼ਮੇਸ਼ ਪਿਤਾ ਵੱਲੋਂ ਲੜੀ ਗਈ ਦੂਸਰੀ ਜੰਗ ਦਾ ਵਡਮੁੱਲਾ ਇਤਿਹਾਸ ਸਾਂਝਾ ਕਰ ਰਹੇ ਹਾਂ। ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਆਪਣੀ ਦੂਜੀ ਜੰਗ ਦਿਲਾਵਰ ਖਾਨ ਤੇ ਅਲਫ ਖਾਨ ਨਾਲ ਸੰਨ 1691 ਨੂੰ ਬਿਆਸ ਦਰਿਆ ਦੇ ਕੰਢੇ ਤੇ ਲੜੀ ਸੀ ਤੇ ਜਿੱਤੀ ਸੀ, ਜਿਸ ਨੂੰ ਸਿੱਖ ਇਤਿਹਾਸ ਵਿੱਚ ਨਦੌਣ ਦੀ ਜੰਗ ਵਜੋਂ ਜਾਣਿਆ ਜਾਂਦਾ ਹੈ। ਕੁਝ ਸਮਾਂ ਪਾਉਂਟਾ ਸਾਹਿਬ ਰਹਿਣ ਤੋਂ ਬਾਅਦ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫੇਰ ਅਨੰਦਪੁਰ ਸਾਹਿਬ ਆ ਗਏ। ਔਰੰਗਜ਼ੇਬ ਨੇ ਪਹਾੜੀ ਰਾਜਿਆਂ ਕੋਲੋਂ ਟੈਕਸ ਵਸੂਲ ਕਰਨ ਲਈ ਮੀਆਂ ਖਾਨ ਨੂੰ ਪੱਤਰ ਲਿਖਿਆ, ਜਿਸ ਨੇ ਆਪਣੇ ਭਤੀਜੇ ਅਲਫ ਖਾਨ ਨੂੰ ਟੈਕਸ ਵਸੂਲਣ ਲਈ ਭੇਜ ਦਿੱਤਾ। ਪਹਾੜੀ ਰਾਜੇ ਭੀਮ ਚੰਦ ਨੇ ਗੁਰੂ ਸਾਹਿਬ ਤੋਂ ਮਾਫੀ ਮੰਗਦਿਆਂ ਇਸ ਆਫਤ ਤੋਂ ਬਚਾਉਣ ਦੀ ਬੇਨਤੀ ਕੀਤੀ। ਗੁਲੇਰ, ਜਸਵਾਂ, ਜਸਰੋਟੇ, ਡਡਵਾਲ ਅਤੇ ਪੰਗਵਾਲਾ ਦੇ ਪਹਾੜੀ ਰਾਜਿਆਂ ਨੇ ਵੀ ਗੁਰੂ ਜੀ ਦੀ ਅਗਵਾਈ ਹੇਠ ਤੁਰਨਾ ਮੰਨ ਲਿਆ, ਪਰ ਕਾਂਗੜੇ ਦੇ ਰਾਜਾ ਕਿਰਪਾਲ ਨੇ ਟੈਕਸ ਭਰ ਦਿੱਤਾ। ਰਾਜਾ ਦਿਆਲ ਬਿਜੜੀਆ ਵੀ ਉਸ ਦੇ ਨਾਲ ਹੋ ਗਿਆ। ਗੁਰੂ ਸਾਹਿਬ ਨੇ ਰਾਜਿਆਂ ਨੂੰ ਕਿਹਾ, ਤੁਸੀਂ ਏਕਾ ਤੋੜ ਕੇ ਚੰਗਾ ਨਹੀਂ ਕੀਤਾ। ਜ਼ਾਲਮਾਂ ਨਾਲ ਰਲ ਕੇ ਭਰਾਵਾਂ ਨੂੰ ਮਾਰਨ ਲਈ ਕੁਹਾੜੀ ਦਾ ਦਸਤਾ ਬਣੇ ਹੋ। ਸੋ ਹੁਣ ਉਪਦੇਸ਼ ਨਾਲ ਨਹੀਂ, ਸ਼ਸਤਰ ਨਾਲ ਹੀ ਸਿੱਧੇ ਹੋਵੋਗੇ। ਅਲਫ ਖਾਨ ਨੇ ਪਹਿਲਾਂ ਬਿਆਸ ਦੇ ਕਿਨਾਰੇ ਲੱਕੜ ਦਾ ਕਿਲ੍ਹਾ ਉਸਾਰਿਆ ਤਾਂ ਜੋ ਉੱਥੋਂ ਹਮਲੇ ਕੀਤੇ ਜਾ ਸਕਣ। ਭੀਮ ਚੰਦ ਤੇ ਉਸ ਦੇ ਸਾਥੀ ਪਹਾੜੀ ਰਾਜਿਆਂ ਨੇ ਮੁਗਲ ਫੌਜਾਂ ਨੂੰ ਅੱਗੇ ਵਧਣ ਤੋਂ ਰੋਕਣਾ ਚਾਹਿਆ, ਪਰ ਅਲਫ ਖਾਨ ਦਾ ਪਲੜਾ ਭਾਰੀ ਹੋਇਆ। ਦੀਵਾਨ ਨੇਕ ਚੰਦ, ਭਾਈ ਮਨੀ ਰਾਮ, ਭਾਈ ਬਚਿੱਤਰ ਰਾਏ, ਭਾਈ ਆਲਮ ਚੰਦ ਭਾਵੇਂ ਖੂਬ ਟਾਕਰਾ ਦੇ ਰਹੇ ਸਨ, ਪਰ ਫਿਰ ਵੀ ਮਹਾਰਾਜ ਨੇ ਆਪ ਮੈਦਾਨ ਵਿੱਚ ਉਤਰਨਾ ਠੀਕ ਸਮਝਿਆ। ਗੁਰੂ ਸਾਹਿਬ ਨੇ ਬੰਦੂਕ ਦਾ ਮੂੰਹ ਮੋੜ ਕੇ ਰਾਜਾ ਦਿਆਲ ਬੀਜੜੀਏ ਦਾ ਐਸਾ ਨਿਸ਼ਾਨਾ ਲਾਇਆ ਕਿ ਉਹ ਉੱਥੇ ਹੀ ਢੇਰੀ ਹੋ ਗਿਆ, ਪਰ ਅਲਫ ਖਾਨ ਫਿਰ ਵੀ ਅੱਗੇ ਵਧਦਾ ਆਇਆ। ਗੁਰੂ ਜੀ ਦੇ ਇੱਕੋ ਤੀਰ ਦੇ ਨਾਲ ਅਲਫ ਖਾਨ ਉੱਥੇ ਹੀ ਢੇਰੀ ਹੋ ਗਿਆ। ਮੁਗਲ ਸੈਨਾ ਵਿੱਚ ਭਾਜੜ ਮਚ ਗਈ ਅਤੇ ਉਹਨਾਂ ਦਰਿਆ ਵਿੱਚ ਛਾਲਾਂ ਮਾਰ ਕੇ ਆਪਣੀ ਜਾਨ ਬਚਾਈ। ਭਜਿਓ ਅਲਫ ਖਾਨ ਨਾ ਖਾਨਾ ਸੰਭਾਰਿਓ, ਭਜੇ ਔਰ ਬੀਰੰ ਨਾ ਧੀਰੰ ਵਿਚਾਰਿਓ। ਜੰਗ ਫਤਿਹ ਕਰਨ ਦੇ ਬਾਅਦ ਗੁਰੂ ਜੀ ਕਰੀਬ 7 ਦਿਨ ਉੱਥੇ ਹੀ ਟਿਕੇ ਰਹੇ। ਵਾਪਸ ਆਉਂਦਿਆਂ ਗੁਰੂ ਜੀ ਨੇ ਅਲਸੂਨ ਪਿੰਡ ਦੇ ਉਹਨਾਂ ਦੋਖੀਆਂ ਨੂੰ ਸਜ਼ਾਵਾਂ ਦਿੱਤੀਆਂ ਜਿਨ੍ਹਾਂ ਨੇ ਖਾਲਸਾ ਫੌਜਾਂ ਨੂੰ ਮਸ਼ਕਰੀਆਂ ਕੀਤੀਆਂ ਸਨ। ਨਦੌਣ ਦੀ ਜੰਗ ਨੇ ਪਹਾੜੀ ਰਾਜਿਆਂ ਨੂੰ ਸਮਝਾ ਦਿੱਤਾ ਕਿ ਜੇ ਉਹ ਇਕੱਠੇ ਹੋ ਕੇ ਰਹਿਣਗੇ ਤਾਂ ਕੋਈ ਉਹਨਾਂ ਦੇ ਵੱਲ ਅੱਖ ਚੁੱਕ ਕੇ ਵੀ ਨਹੀਂ ਦੇਖ ਸਕਦਾ। ਸੰਗਤ ਜੀ, ਅਸੀਂ ਇਹ ਸਾਰੀ ਜਾਣਕਾਰੀ ਪ੍ਰਿੰਸੀਪਲ ਸਤਬੀਰ ਸਿੰਘ ਦੀ ਪੁਸਤਕ ਜੰਗਾਂ ਗੁਰੂ ਪਾਤਸ਼ਾਹ ਦੀਆਂ ਦੇ ਆਧਾਰ ਉੱਤੇ ਸਾਂਝੀ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਇਤਿਹਾਸ ਨੂੰ ਸੰਸਾਰ ਭਰ ਦੇ ਵਿੱਚ ਪਹੁੰਚਾਉਣ ਦਾ ਸਾਡਾ ਇਹ ਉਪਰਾਲਾ ਜੇ ਆਪ ਜੀ ਨੂੰ ਚੰਗਾ ਲੱਗਿਆ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਸਿੱਖ ਗੁਰੂ ਸਾਹਿਬਾਨ, ਸਿੱਖ ਜਰਨੈਲਾਂ ਦੇ ਇਸ ਵਡਮੁੱਲੇ ਇਤਿਹਾਸ ਦਾ ਅਨੇਕਾਂ ਵੀਡੀਓਆਂ ਜਿਹੜੀਆਂ ਗੁਰਦੁਆਰਾ ਬੰਗਲਾ ਸਾਹਿਬ, ਗੁਰਦੁਆਰਾ ਰਕਾਬਗੰਜ ਸਾਹਿਬ, ਗੁਰਦੁਆਰਾ ਸੀਸਗੰਜ ਸਾਹਿਬ ਅਤੇ ਹਰਮੀਤ ਸਿੰਘ ਕਾਲਕਾ ਫੇਸਬੁੱਕ ਤੇ ਪੇਜ ਤੇ ਜ਼ਰੂਰ ਲਾਈਕ ਤੇ ਸਬਸਕ੍ਰਾਈਬ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।